ਹਾਂਜੀ ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਲੱਗ ਗਏ ਟਰਾਲਾ ਬੋਲਣ ਅੱਜ। ਹੈਪੀ ਕਿਵੇਂ ਆ?
ਵਧੀਆ ਬਾਈ, ਬਹੁਤ ਵਧੀਆ।
ਤੇ ਸਵੇਰੇ ਸਵੇਰੇ ਲੱਗ ਗਏ ਬਾਈ, ਕਿਹੜਾ ਸਿਹਤ ਨੂੰ ਕਰ ਕਰ ਕਰੀ ਚੱਲ। ਤੇ ਟਰਾਲਾ ਹਰ ਕੀ ਸੋਲਾਂ ਫੁੱਟਾ ਲੈ ਕੇ ਚੱਲੇ ਆ। ਰਾਸ਼ਨ ਲੈ ਕੇ ਜਾਣਾ ਥੋੜਾ ਜਿਹਾ ਨਾਲ, ਦੇਗ ਰਾਸ਼ਨ ਮਤਲਬ ਕਿ ਹੁੰਦਾ ਉੱਥੇ ਲੰਗਰਾਂ 'ਚ ਆਪਾਂ ਹਿੱਸਾ ਪਾ ਦਾਂਗੇ। ਸਾਂਗ ਤਾਂ ਹੌਲੀ ਹੌਲੀ ਆ ਰਹੀ ਆ। ਤੇਜਵੰਤ ਤੇਰੀ ਡਿਊਟੀ ਲਾਈ ਵਿੱਚ, ਮੈਂ ਤਾਂ ਤੁਸੀਂ ਬਣ ਕੇ ਵੇਖੋ ਕਿਵੇਂ ਬਣਦੇ ਆ।
ਅਸੀਂ ਛੱਡਾਂਗੇ,
ਤੇ ਮਿਸਤਰੀ ਸਾਡਾ
ਅਸੀਂ ਕਿਹੜਾ ਟਰਾਲੇ ਨਹੀਂ ਬੁਣੇ ਕਿਤੇ,
ਹੈ ਟਰਾਲੇ ਹੀ ਬਣਦਾ ਰਿਹਾ ਹੁਣ ਤਾਈਂ ਤੋਂ, ਮੈਨੂੰ ਪਤਾ ਮੰਜੇ ਬਥੇਰੇ ਬਣੇ ਆ ਤੂੰ ਛੋਟੂ ਨਾਲ ਹੈ।
ਭੰਨੇ ਵੀ ਬੜੇ ਅਸੀਂ।
ਹਾਂ,
ਹਾਂ
ਟਰਾਲਾ ਸੋਲਾਂ ਫੁੱਟਾ, ਬੈੱਡ ਛੋਟਾ ਥੋੜਾ ਯਾਰ ਕੀ ਇਹਦਾ। ਤੇਜਵੰਤ ਤੂੰ ਕਹਿੰਦਾ ਜਾਣਾ ਨਹੀਂ ਯਾਰ ਕੀ ਹੈ, ਉੱਚੀ ਨਹੀਂ ਬੋਲਦਾ ਜਾਣਾ
ਹਾਂਜੀ, ਮੰਮੀ ਦਾ ਜਾਣਾ, ਮੰਮੀ ਦਾ ਘਰੇ ਕਹਿ ਕੇ ਗਈ ਆ, ਮੁੰਡੇ ਲੈ ਕੇ ਆਏ।
ਹਾਂ। ਖਾਲਸਾ ਰਾਜ।
ਹੋਆ।
ਜੀ ਬਾਬਿਓ, ਆਪਾਂ ਹੁਣ ਤਰਪਾਲਾਂ ਪਾਤੀਆਂ ਸੀਗੀਆਂ ਟਰਾਲੇ ਤੇ, ਪਹਿਲਾਂ ਸੂਤਰੀ ਥੱਲੇ ਬੰਨ੍ਹ ਕੇ ਹੁਣ ਤਰਪਾਲਾਂ ਪਾਤੀਆਂ। ਹੁਣ ਆਪਾਂ ਉੱਤੋਂ ਦੀ ਇੱਕ ਹੋਰ ਆ ਸੂਤਰੀ ਬੰਨਾਂਗੇ, ਜਿਹਦੇ ਨਾਲ ਪੂਰੀ ਟਾਈਟ ਹੋ ਜੂਗੀ ਤਰਪਾਲ। ਆਪਾਂ ਉੱਤੇ ਪੀਲੀ ਪਾਈ, ਥੱਲੇ ਆਪਾਂ ਪੱਲੜ ਪਾਤਾ ਸੀਗਾ। ਜੁੜੇ ਰਹੋ ਵਲੌਗ ਦੇ ਨਾਲ। ਨੂਰਾ ਵੀ ਆਇਆ ਵਾ, ਮਹਿੰਦਰ ਵਰਗੇ ਸਾਰੇ ਆਪਣੇ ਨਾਲ ਹੈਗੇ ਅੱਜ ਆਏ ਹੋਏ ਆ। ਨਵੀ ਆਉਂਦਾ ਬਸ ਰਾਹ 'ਚ।
ਹਾਂ ਜੀ, ਹੋਈ ਜਾਂਦੀਆਂ ਤਿਆਰੀਆਂ ਤੇ ਤਰਪਾਲ ਤਰਪੂਲ ਆਪਾਂ ਪਾਤੀ ਆ। ਕੱਲ੍ਹ ਯਾਰ ਨਾ ਕੰਮ ਹੋਏ ਤਾਂ ਬਾਹਲੇ ਸੀਗੇ, ਤਾਂ ਕਰਕੇ ਲੇਟ ਹੋ ਗਿਆ। ਇਹਦਾ ਅੱਗੇ ਦਾ ਟਾਈਮ ਨਹੀਂ ਕੱਸ ਦਈਦਾ, ਨਵਾਂ ਜੁਗਾੜ ਬਣਾਉਣਾ ਪੈ ਗਿਆ ਕਿ ਆਪਣਾ ਪੱਕੇ ਬਣਾ ਕੇ ਰੱਖਣਾ ਸਾਰਾ ਕੁਛ।
ਅੱਗੇ ਬਈ ਚੌਦਾਂ ਫੁੱਟੇ ਦਾ ਹੁੰਦਾ ਸੀਗਾ, ਇਹ ਵਾਰ ਸੋਲਾਂ ਫੁੱਟੇ ਦਾ ਹੋ ਗਿਆ, ਤਾਂ ਕਰਕੇ ਕੱਲ ਟਾਈਮ ਬੜਾ ਲੱਗ ਗਿਆ, ਰਾਤ ਵੀ ਹਨੇਰਾ ਹੋ ਗਿਆ ਸੀ।
ਥੋੜਾ ਜਿਹਾ ਗਾਂਹ ਨੂੰ ਵਧਾ ਲਾਂਗੇ ਜੁਗਾੜ, ਸਹੀ ਕਰ ਲਾਂਗੇ। ਕਹਿਣਾ ਤੋਪੇ ਨਾਗਵਾਲ ਕਿਵੇਂ ਪੈਂਦਾ ਹੁੰਦਾ?
ਉਸਤਾਦ ਜੀ ਨੂੰ ਪੁੱਛ ਰਹੇ ਆ, ਛੋਟੇ ਉਸਤਾਦ ਉਹ ਖੜੇ ਆਪਣੇ।
ਚਲੋ ਫਿਰ ਉਧਰ ਕਿਰਾਂ ਬਾਲੋ ਰਸਤਾ ਉੱਤੋਂ ਦੀ ਮੁੜੇ ਖਿੱਚ ਕੇ।
ਹਾਂਜੀ ਬਾਬਿਓ, ਹੁਣ ਆਪਾਂ ਉੱਤੋਂ ਦੀ ਰੱਸਾ ਬੰਨ੍ਹਣ ਲੱਗ ਗਏ ਸੀਗੇ। ਤਰਪਾਲ ਉੱਤੋਂ ਦੀ ਪੂਰਾ ਟਾਈਟ ਕਰਕੇ ਹੁਣ ਰੱਸਾ ਬੰਨ੍ਹ ਕੇ ਉਸ ਤੋਂ ਬਾਅਦ ਫਿਰ ਟਰੈਕਟਰ ਲਾਵਾਂਗੇ। ਉਸ ਤੋਂ ਮੁੰਡੇ ਅੱਧੇ ਕੁ ਆ ਗਏ ਆ ਤੇ ਅੱਧੇ ਕੁ ਮੁੰਡਿਆਂ ਨੇ ਬਸ ਥੋੜੇ ਟਾਈਮ ਨੂੰ ਹੋਰ ਆ ਜਾਣਾ, ਲੱਗਦਾ ਉਹਨਾਂ ਨੂੰ ਪੰਦਰਾਂ ਵੀਹ ਮਿੰਟ ਹੋਰ। ਉਦੋਂ ਤੱਕ ਆਪਾਂ ਟਰਾਲਾ ਪੂਰਾ ਤਿਆਰ ਕਰ ਦਈਏ।
ਲੈ ਜੀ, ਖਿੱਚੀ ਜਾਂਦੇ ਮੁੰਡੇ ਕੰਮ, ਅੱਧੇ ਹੀ ਆਏ ਆ ਬੰਦੇ ਹਜੇ। ਮਲੂਕਾ ਉਹ ਨਹੀਂ ਆਇਆ ਤੇ ਮਲੂਕਾ ਨਵੀਂ ਨਹੀਂ ਆਇਆ ਹਜੇ।
ਬਈ ਟਾਈਮ ਤੇ ਹੀ ਆਉਂਦੇ ਆ ਯਾਰ।
ਇਹ ਬਾਈ ਤੈਨੂੰ ਪਤਾ ਹੀ ਆ, ਪਿਛਲੇ ਵਾਰੀ ਬੰਦੇ ਮਿੰਟਾਂ ਕਰਾ ਕੇ ਆਏ ਸੀ ਐ ਟੱਕੇ।
ਹਾਂ, ਜਦੋਂ ਜਦੋਂ ਕੰਮ ਦੀ ਲੋੜ ਹੁੰਦੀ ਉਦੋਂ ਨਹੀਂ ਆਉਂਦਾ ਕੋਈ।
ਹੁਣ ਤਾਂ ਸਾਰੀ ਆਏ ਤੇ ਲਾਉਣਾ ਲਾਉਣਾ ਖਲਾਉਣਾ ਪੈਂਦਾ, ਉਦੋਂ ਨਹੀਂ ਕੋਈ ਆਉਂਦਾ ਹੈਂ।
ਉਸਤਾਦ ਜੀ ਦੇ
ਸੁੱਤੇ ਹੀ ਪਏ ਰਹਿ ਜਾਂਦੇ ਬੰਦੇ, ਸੁੱਤੇ ਪਈ ਕਹਿ ਜਾਂਦੇ ਖੋਲਤਾ ਆ ਗਏ ਟੱਕੇ।
ਦੋ ਬੰਦੇ ਬਈ ਆਪਣੇ ਉਧਰ ਆ, ਕਸੀ ਜਾਂਦੇ ਇਧਰੋਂ ਰੱਸਾ। ਸ਼ਾਹ ਜੀ ਹੋਣੀ ਥੋੜੇ ਬਰੋਬਰ ਜੇ ਲੱਗਦੇ ਆ ਮੈਨੂੰ, ਥੋੜਾ ਹੀ ਉੱਚਾ ਜਾਂਦਾ ਬੰਦਾ ਮਿੱਟੀ ਤੇ ਖੜਾ ਕਰਕੇ।
ਉਹ ਬਾਲੀਆਂ ਵੱਡੀਆਂ ਚੀਜ਼ਾਂ ਨਹੀਂ ਕੰਮ ਆਉਂਦੀਆਂ ਹੁੰਦੀਆਂ, ਮੈਂ ਤੈਨੂੰ ਦੱਸਾਂ।
ਹੈਂ
ਬਾਲੀਆਂ ਵੱਡੀਆਂ ਨਹੀਂ ਚੀਜ਼ਾਂ ਕੰਮ ਆਉਂਦੀਆਂ ਹੁੰਦੀਆਂ।
ਬਾਈ, ਬਾਈ ਦਾ ਐਕਸਪੀਰੀਅੰਸ ਬੋਲਦਾ, ਐਕਸਪੀਰੀਅੰਸ।
ਬਰੂਦ ਦੇ ਢੇਰ ਨੂੰ ਅੱਗ ਸੀਖ ਨਹੀਂ ਲੱਗਦੀ ਆ, ਢੇਰ ਕੱਲਾ ਉੱਡ ਜਾਂਦਾ।
ਹਾਂ, ਇਹ ਤਾਂ ਬਾਈ ਗੱਲਾਂ ਪੂਰੀਆਂ ਐਨ ਚੋਟੀ ਦੀਆਂ ਸੁਣ ਲਿਆ ਕਰੋ ਤੇ ਗੱਲਾਂ ਪੂਰੀਆਂ ਐਨ ਰਚਾ ਲਿਆ ਕਰੋ ਆਪਦੇ ਮਨ 'ਚ।
ਸਹੀ ਗੱਲ ਆ।
ਹਾਂ ਬਾਈ ਹੋਰੀ ਉਸਤਾਦ ਜੀ ਆ ਸਾਡੇ,
ਦੱਸਦੀ
ਟਰੈਕਟਰ ਤੇ ਜੇ ਗੁੱਲਾ ਨਾ ਹੋਵੇ ਤਾਂ ਐਡਾ ਟਰਾਲਾ ਉਹੀ ਖੜਾ ਰਹਿ ਜੂ ਇੱਥੇ।
ਉਸਤਾਦ ਜੀ ਆ ਇਹ, ਉਸਤਾਦ ਜੀ।
ਖਿੱਚ ਲੈ ਓਏ ਵੱਡੀ ਨਾ ਸੁੱਤੀ
ਹਾਂਜੀ ਬਾਬਿਓ, ਪੂਰਾ ਕੇਰਾਂ ਤਾਂ ਉਹ ਕਰਤਾ ਸੀਗਾ, ਪਰ ਰੱਸਾ ਉੱਤੋਂ ਦੀ ਪਾਤਾ ਸੀ, ਹੁਣ ਦੁਬਾਰਾ ਟਾਈਟ ਕਰਦੇ ਆ। ਹੁਣ ਮੂਹਰੋਂ ਸ਼ੁਰੂ ਤੋਂ ਲੈ ਕੇ ਹੁਣ ਦੁਬਾਰਾ ਟਾਈਟ ਕਰਦੇ ਆ।
ਮਾੜਾ ਬੋਲ ਨਾ ਮਾੜਾ ਆ ਯਾਰ ਨਾ ਕੰਮ ਟੇਢਾ ਹੋ ਗਿਆ। ਸੀਸਾ ਟੁੱਟ ਗਿਆ, ਸੀਸਾ ਲਾਉਣਾ ਜੇ ਆ ਖੋਲ ਕੇ ਨਾਟ ਫੇਰੇ ਨਿਕਲੂਗਾ ਤੇ ਟੈਂਕੀ ਪੱਟਣੇ ਸਾਰਾ ਖੋਲਣਾ ਪੈਣਾ।
ਟੇਢਾ ਹੋ ਗਿਆ। ਹਾਂ,
ਆਹ ਸਮਝੋ ਖੋਲਦੇ ਨਹੀਂ ਹੁੰਦੇ ਹੁੰਦਾ ਢਿੰਬਰੀ ਆ। ਕੀ ਹੋ ਗਿਆ? ਤਾਰਾਂ ਵਾਲਾ ਦੁੱਧ ਭਾਲਦਾ ਏ।
ਨਿਕਲਦਾ ਨਹੀਂ ਨਟ ਹੁਣ
ਮਾੜੇ ਨਿਕਲਣਾ ਨਹੀਂ ਆਏ
ਤੇ ਉੱਤੋਂ ਬਿਲਡ ਕਰਾ ਲਾਂਗੇ ਫਿਰ
ਆਏ ਉੱਤੇ ਵੈਲਡ ਨਾ ਹੋਣਾ, ਨਾਟ ਕਾਵਲਾ ਨਹੀਂ ਹੋਣਾ, ਇਹ ਨਵਾਂ ਕਾਵਲਾ ਨਵਾਂ ਲੱਗੂਗਾ।
ਸਟੀਲ ਵਾਲੀ ਨਾਲ। ਹੋਣਾ ਨਹੀਂ ਮਿੱਤਰੋ, ਕੰਮ ਟੇਢਾ ਹੋਇਆ ਪਿਆ ਇਹ।
ਚੱਲ ਯਾਰ ਇਹਨੂੰ ਕੀ ਹੁੰਦਾ, ਆਈ ਰਹਿਣ ਦਿੰਦੇ ਆ।
ਚੱਲ ਕੋਈ ਨਹੀਂ, ਆਈਂ ਰਹਿਣ ਦਿੰਦੇ ਆ, ਕੁਛ ਨਹੀਂ ਕਹਿੰਦਾ।
ਲੈ ਤੇਰਾ ਹੀ ਕੱਸ ਦੇ ਨਵਾਂ ਸਟੀਲ ਦਾ ਅੰਦਰ ਪਿਆ।
ਕਿੱਥੇ ਪਿਆ ਮਾਨ ਰਮਾਨ ਵੀ ਅੱਗੇ ਆਪਣੇ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਫਿਰ ਸੈੱਟ ਆ
ਵਧੀਆ।
ਆਹੋ ਫਿਰ ਉਹ ਹੱਥ ਨੇ ਜਦੋਂ ਹੱਥ ਨੇ ਤੈਨੂੰ ਪਤਾ ਹੀ ਆ
ਬਾਬੇ? ਹੁਣ ਸਟੀਅਰਿੰਗ ਕੱਸਦੇ ਆ ਨਵਾਂ, ਦੂਜਾ ਲਾ ਦਿੰਨੇ ਆ ਨਾਲ ਦਾ ਇਹਦਾ, ਹੁਣ ਆਹ ਕੱਸਦੇ ਆ ਉੱਤੇ।
ਮੈਨੂੰ ਹੁਣੇ ਹੋਣਾ ਪੈਣਾ ਰੌਲਾ
ਕਰੋ ਲੁੱਕ ਚੈੱਕ ਮਿੱਤਰੋ, ਕਿਉਂ ਲੱਗਦਾ ਨਾ ਝੋਟਾ ਜਹਾਜ਼ ਹੀ ਆ ਕਹਿੰਦੇ ਮਿੱਤਰੋ, ਜਹਾਜ਼।
ਆਹ ਪਾਉਣਾ ਮੈਂ ਖੇਤ ਖੇਤ ਮੁੰਡਿਆਂ ਨੇ ਕਰਤਾ ਤਿਆਰ ਫਿਰ, ਲਾ ਤੇ ਬੈਨਰ ਬੂਨਰ ਹੈ। ਮੜੇ ਸਾਫ਼ ਕਰ ਦੇ ਚੰਗਾ, ਬਾਲ ਜੇ ਨਿਕਲ ਜਾਣਗੇ। ਤੇ ਸਮਾਨ ਤਿਆਰ ਕੀ ਐ ਲੱਦੀ ਬੈਠੇ ਪੌਦੇ ਜਿਵੇਂ ਬਹੁਤ ਦੂਰ। ਹਾਂ ਇਹ ਗੱਦਾ ਐ ਲੋਡ ਕਰ ਦੇ, ਐ ਲੋਡ ਕਰ ਲਾ। ਨਿਕਲ ਨਿਕਲਦਾ ਨਹੀਂ ਇਹ ਗੱਦਾ, ਐ ਟੁੱਟ ਜਾਣਾ ਇਹਨੇ।
ਗੱਟੇ ਕੱਢ ਲੈਣਾ।
ਆਹੋ
ਗੱਟੇ ਨਾਲੇ ਕਰਕੇ ਮਾੜੇ ਜੇ ਬਸ।
ਨਾਲੇ ਗੱਤੇ ਨਾ ਉਹ ਰੱਖੀ ਉਰੇ ਧਾਂਕ ਨਾ ਇੱਕੋ ਦਮ ਲਾ ਸਾਰੇ ਡੱਗ ਪੈਣਗੇ, ਉਰੇ ਉਹਨਾਂ ਕਰਕੇ ਰੱਖੀ ਗੱਟੇ। ਐ ਲੋਟ ਲਾ ਲਾ ਬਸ, ਮੈਂ ਆਪੇ ਉਹ ਕਰ ਦੂੰ ਬਾਅਦ ਚ ਜਗਾੜ। ਬਾ ਮੈਂ ਲੀੜੇ ਪਾਉਣੇ ਦੁਆ, ਮੇਰੇ ਕੋਲ ਟਾਈਮ ਹੀ ਨਹੀਂਗਾ। ਟਾਈਮ ਕਹਿੰਦੇ ਆਹ ਕੀਤਾ ਥੱਲਿਓਂ ਅੱਛਾ ਟੇਪ ਯਾਰ, ਚਿੱਟੀ ਟੇਪ ਕਿੱਥੇ ਆ ਉਹ?
ਪਤਾ ਨਹੀਂ ਯਾਰ ਬਈ ਕਿੱਥੇ ਆ ਹੁਣ।
ਬੰਦਾ ਸਾਡਾ
ਬਾਹਲਾ ਮੈਸ ਕਰਾਂਗੇ ਬਾਈ ਇਹਨੂੰ
ਹੋ ਗਿਆ ਥੋੜਾ ਡਾਊਨ ਹੋ ਗਿਆ।
ਜਾਂਦਾ ਸੀ ਆ। ਅਸੀਂ ਦੋਨੇ ਇਕੱਠੇ ਆਵਾਂਗੇ ਪੱਚੀ ਨੂੰ।
ਕਿੱਥੇ ਆਉਣਾ, ਡੀਆ ਦੀਆਂ ਗੱਲਾਂ ਹੀ ਆ।
ਛੱਬੀ ਤਰੀਕ ਨੂੰ ਜਾਂ ਪੱਚੀ ਨੂੰ ਆਵਾਂਗੇ।
ਡੀਆ ਕੀ ਹੋ ਗਿਆ? ਮਿਸਿੰਗ ਹੋ ਰਹੀ ਆ।
ਲਾਈਟ ਪੈ ਗਈ
ਐਨਕ ਲਾ ਮਾੜੀ
ਨਹੀਂ ਨਹੀਂ, ਐਨਕ ਨਹੀਂ, ਕੋਈ ਨਹੀਂ ਸੱਟਾ।
ਤੇ ਇੱਕ ਯਾਰ ਪਾਸਪੋਰਟ ਦੀ ਤਰੀਕ ਜੀ ਲਈ ਬੈਠਾ, ਨਹੀਂ ਮੈਂ ਪੱਕਾ ਜਾਣਾ, ਮੈਂ ਬਹੁਤ ਮਿਸ ਕਰੂੰਗਾ।
ਆਹਾ ਤੇ ਆਹ
ਮੈਂ ਕਰੂੰਗਾ, ਠੀਕ ਹੈ ਡੀ ਵਾਲਾ ਕਹਿੰਦਾ।
ਟਾੜੀ ਹੁਣ ਅੱਖਾਂ
ਮੈਂ ਆਪਣੇ ਨਾਲ ਜੀਣ ਲੱਗਣਾ ਦਾ।
ਅਕਵਾਲੇ ਨੂੰ ਵੀ ਘਰੇ ਕੰਮ ਆ, ਕਹਿੰਦਾ ਮੈਂ ਆ ਜਾਊਂਗਾ ਤੇ ਐ ਹੋ ਜੀ ਐ ਹੋ ਜੂ ਹਨਾ। ਸਾਰਾ ਕੁਝ ਸੈੱਟ ਹੋ ਗਿਆ ਤੇ ਬਸ ਆਪਾਂ ਪੱਗ ਪੁੱਗ ਬੰਨ੍ਹਦੇ ਆ। ਹਾਂ ਨਵੀ।
ਹਾਂਜੀ ਚੱਲ ਮੋਟੇ ਨਾਲ ਜਮਾ ਬਿਲਕੁਲ ਹਾਂਜੀ ਵਧੀਆ।
ਲੱਗੇ ਪਏ ਆ ਮੁੰਡੇ, ਕਹਿੰਦੇ ਯਾਰ ਕਿ ਅਸੀਂ ਤਸੱਲੀਆਂ ਕਰਾ ਕੇ ਦਿਖਾਉਣੇ ਆ। ਆਹ ਬਾਈ ਕੈਨੇਡਾ ਦੇ ਵਿੱਚ ਟਰੱਕ ਚਲਾਉਂਦਾ, ਉੱਥੇ ਟਾਇਰ ਕਹਿੰਦਾ ਮੈਂ ਕਾਲੇ ਕੱਢਦਾ ਹੁੰਦਾ ਸੀ, ਬਰਫ਼ ਦੇ ਟਾਇਰ ਉਹੀ ਕਾਲੇ ਰਹਿੰਦੇ ਆ।
ਜਿੱਦਾਂ ਬਾਹਲਾ ਕੀ ਕਰਿਆ ਜਾਵੇ ਹਾਂ।
ਇਹ ਚਾ ਕੋਈ ਨਹੀਂ, ਦੱਸ ਦੇਣਾ ਇਹੀ ਜਦ ਲੈਂਦੇ ਬਾ ਕੋਈ ਨਹੀਂ, ਹਿਸਾਬ ਜਿਹਾ ਕਰ ਲੋ, ਆਪਾਂ ਤੁਰਨਾ ਵੀ ਆ। ਤੇ ਆਪਾਂ ਵੀਰੇ ਪਰਨਾ ਪੁਰਨਾ ਨਹੀਂ ਬੰਨਿਆ, ਕੀ ਚੱਕਰ ਆ? ਕਦੋਂ ਬੰਨਾਂਗੇ?
ਥੱਲੇ ਬੁੱਲ ਕਿਵੇਂ ਕਰ ਲਿਆ ਓਏ?
ਹੈ ਇਹਦੇ ਐਂ ਹੁੰਦੇ ਹੁੰਦੇ ਆ।
ਟੇਪਾਂ ਨਹੀਂ, ਟੇਪਾਂ
ਟੇਪਾਂ ਹੀ ਆ ਵੀ ਸਾਡੇ ਦਾ, ਟੇਪਾਂ ਹੀ ਕਹਿੰਦੇ ਆ।
ਬੰਨੋ ਪਰਨੇ ਪੁਰਨੇ ਸਿਰ ਤੇ, ਨਾਲ ਵਧਗਾ ਗੋਲ ਪੂਰੇ।
ਮੁੜਕੋ ਮੁੜਕੀ ਦਾ ਕਰਾ ਦੇ।
ਹਾਂ, ਮੁੰਡਿਆਂ ਨੇ ਆਣਤੀਆਂ ਕਸਰਾਂ। ਟਰਾਲਾ ਕਹਿੰਦੇ ਅੰਦਰੋਂ ਚੈੱਕ ਕਰੋ। ਬਸ ਠੀਕ ਆ, ਹੁਣ ਬਣ ਗਈ ਗੱਲ। ਹਜੇ ਬਾਹਲਾ ਇਕੱਠਾ ਕਰਤਾ ਸਮਾਨ ਤੁਸੀਂ। ਤੇ ਬਸ ਤੁਰਦੇ ਆ ਪੰਦਰਾਂ ਮਿੰਟਾਂ ਤਾਈਂ। ਉਹ ਜੁੰਦੇ ਵੀ ਲਿਆਉਣੇ ਦੋ ਹਜੇ ਯਾਰ, ਇੱਕ ਟੂਲ ਵਾਸਤੇ। ਇੱਕ
ਖੁੱਲੀ ਨਹੀਂ ਗਈ।
ਸਲੈਂਸਰ ਲਾਦਾ ਮੁੰਡਿਆਂ ਨੇ। ਆ ਥੋੜੀ ਉੱਚੀ ਲੱਗ ਗਈ ਪੈਪ ਹਨਾ,
ਮੇਰੀ ਪਸੰਦ ਦਾ ਬਣਿਆ ਨਹੀਂਗਾ।
ਥੋੜੀ ਨੀਵੀਂ ਚਾਹੀਦੀ। ਚਾ ਕੋਈ ਨਾ, ਸਹੀ ਕਰ ਦਾਂਗੇ।
ਪਸੰਦ ਦਾ ਬਣਾਇਆ ਨਹੀਂ ਸਲੈਂਸਰ।
ਕਰਤੀ ਮੁੰਡੇ ਨੇ ਤਿਆਰੀ ਸਾਰਿਆਂ ਨੇ ਤੇ
ਮੈਂ ਗਾਂ ਹੈਗਾ ਬੰਦਾ ਟਿੱਕਾ
ਖੜੀ ਆ ਸੰਗਤ ਆਈ।
ਟਿੱਕਾ ਵਿਚਾਲੇ ਕਰਕੇ ਐ ਪਾ ਇਹਨੂੰ, ਤੂੰ ਤਾਂ ਕਨੈਕਟਰ ਲਾ।
ਤੇ ਦੋ ਤਿੰਨ ਉਧਰ ਆ, ਤਿਆਰ ਆ ਕੰਮ। ਮੱਥਾ ਮੁੱਥਾ ਟੇਕਦੇ ਚੱਲਦੇ ਆ, ਕਰਦੇ ਆ ਸਟਾਰਟ। ਵਾਹਿਗੁਰੂ ਤੰਦਰੁਸਤ ਆ। ਬਾਕੀ ਕਰਤੀ ਤਿਆਰੀ। ਆਹ ਬੰਦਾ ਸਾਡਾ ਕੀ ਰਹਿ ਗਿਆ, ਇਹ ਮਗਰ ਆਊਗਾ ਚੌਵੀ ਤਰੀਕ ਨੂੰ। ਆਇਆ ਗੁਰਦੁਆਰੇ ਤੱਕ ਤਾਂ ਆ ਜਾ, ਗੁਰਦੁਆਰੇ ਤੱਕ ਆ ਜਾ। ਨਿਸ਼ਾਨ ਸਾਹਿਬ ਆਪਾਂ ਕਿ ਸਿੱਧਾ ਲਾਇਆ। ਆਪਾਂ ਨੂੰ ਕਮੈਂਟ ਬਹੁਤ ਆਏ ਸੀਗੇ ਵੀ ਨਿਸ਼ਾਨ ਸਾਹਿਬ ਬਾਈ ਸਿੱਧਾ ਲਾਇਓ, ਤੇ ਆਪਾਂ ਸਿੱਧਾ ਹੀ ਲਾਇਆ ਯਾਰ। ਕੀ ਨਾਲੇ ਤਾਂ ਤੂੰ ਵੇਖਣਾ ਪੈਂਦਾ ਨਾ।
ਪੈਦਲ ਜਾਂ ਜਾਣਦਾ ਮੈਂ ਤੁਹਾਨੂੰ। ਨਾਲ ਕਰਨ ਬਾਬੇ ਨੂੰ ਫੋਨ ਲਾਈ। ਆਪਣਾ ਜਗ੍ਹਾ ਵੀ ਆ ਗਈ ਵੀਰੇ ਦੀ, ਤੇ ਅਰਦਾਸ ਬੇਨਤੀ ਕਰਾਵਾਂਗੇ ਦਰਬਾਰ ਸਾਹਿਬ ਚ, ਫੇਰ ਚੱਲਾਂਗੇ। ਮੁੰਡੇ ਖੜੇ ਯਾਤਰਾ ਵਾਲੇ ਨਾਲ ਜਾਣ ਨੂੰ, ਗਾਂਹ ਨੂੰ ਹੌਲੀ ਹੌਲੀ ਲੱਗ ਜਾਣਗੇ। ਦਰਬਾਰ ਸਾਹਿਬ ਮੱਥਾ ਟੇਕ ਕੇ ਫਿਰ ਚੱਲਦੇ ਆ। ਬਾਬਾ ਜੀ ਆ ਗਏ ਤੇ ਅਰਦਾਸ ਬੇਨਤੀ ਕਰਾਉਣੇ ਆ, ਫੇਰ ਪਾਉਣੇ ਚਾਲੇ। ਸੁੱਖ ਰੱਖੇ ਮਾਲਕ, ਦਰਸ਼ਨ ਦਿਦਾਰੇ ਕਰਾ ਦੇ। ਤੇ ਸੰਗਤ ਆਪਣੀ ਆਉਂਦੀ ਸਾਰੀ ਤੁਰੀ। ਦਰਬਾਰ ਸਾਹਿਬ ਮੱਥਾ ਟੇਕਤਾ ਬੰਦੇ, ਸੰਗਤ ਆ ਰਹੀ ਆ ਹੌਲੀ ਹੌਲੀ ਬਾਹਰ ਨੂੰ। ਤੇ ਚੱਲ ਗਏ ਬਾਈ।
ਚਲੋ ਜੀ।
ਆਉਂ ਬੈਠਾ ਹਰਮੀਤ ਖੜਾ ਇੱਧਰ ਸੇਵਾਦਾਰ। ਜਗ੍ਹਾ ਤੇ ਮੱਥਾ ਟੇਕਤਾ ਨਾ ਆਪਾਂ। ਰਹਿ ਗਈ ਸੰਗਤ।
ਹਾਂਜੀ ਹਾਂਜੀ।
ਬਾਗੜੀ ਕਿੱਧਰ ਗਿਆ?
ਆ ਦੇ।
ਚੱਲ ਗਏ ਫਿਰ।
ਹਾਂਜੀ, ਚਲੋ ਜੀ ਚਲੋ।
ਜਕਾਰਾ ਲਾ ਦਿਓ
ਹੱਥ ਤੂੰ ਮੈਨੂੰ ਪਾ ਕੇ ਰੱਖ।
ਉਹਨਾਂ ਨੂੰ, ਬੋਲ ਦੇ ਮਗਰ। ਹਾਂ ਲੈ ਵੀ ਸੰਗਤ, ਜਕਾਰਾ ਲਾ ਦਿਓ।
ਬੋਲੇ।
ਚਾਲੇ ਪਾਤੇ ਆ, ਗੁਰਦੇਵ ਆਪਾਂ ਨੂੰ ਛੱਡ ਕੇ ਉਹ ਤਾਈਂ। ਨਿਸ਼ਾਨ ਸਾਹਿਬ ਸਿੱਧਾ ਲਾਤਾ। ਤੇਲ ਲੈ ਲੈ ਪਵਾਲ ਕੇ ਫਿਰ ਭਰ ਦੇ।
ਭਾਈ ਤੇਜਵੰਤ ਆਈ ਆ।
ਹਾਂ ਹਾਂ,
ਆ ਬੂਟ ਰੱਖ ਦੇ ਯਾਰ, ਗਾਂ ਕਰ
ਟੈਂਕੀ ਦਾ ਪਹਿਲਾਂ ਹੀ ਫੁੱਲ ਆ। ਇੱਧਰ ਦੀ ਆ ਜਾ, ਕੋਈ ਨਹੀਂ।
ਤੇ ਨਾ ਰੱਖੀ ਉਹ ਰੱਖ ਦੂੰਗਾ।
ਮੈਂ ਮੜਾ ਜਾ ਕਰਦਾ ਦਰਸ਼ਨ ਉੱਤੋਂ ਦੀ।
ਫੇਰ ਬੂਟ ਵੀ ਲਾਣਗੇ।
ਕਿਉਂ ਬਣਦੀ ਆ ਲੁੱਕ।
ਹਾਂਜੀ ਬਾਈ, ਸੰਗਤਾਂ ਬੈਠੀਆਂ ਆਪਣਾ ਐ ਠੀਕ ਠਾਕ ਆ, ਓਕੇ ਜਮਾ ਹੌਲੀ ਆ ਕੋਈ ਨਾ। ਇਧਰ ਬਾਈ ਵਰਗੇ ਮਿਲੇ ਸੀ, ਮੋਗੇ ਪਹੁੰਚ ਗਏ ਸੀ ਬਾਈ ਆਪਾਂ।
ਆਲੂ ਉਲੂ ਲਾਏ
ਮੋਗੇ ਪਹੁੰਚ ਚੁੱਕੇ ਆ ਬਾਈ ਜੀ ਆਪਾਂ, ਤੇ ਇੱਥੋਂ ਡੋਰੀ ਲੈ ਕੇ ਬੰਨੀ ਆ, ਘਰੇ ਭੁੱਲੇ ਸੀ ਆਪਾਂ। ਆ ਬਾਈ ਵਰਗੇ ਮਿਲੇ ਸੀ ਇੱਥੇ।
ਉਹ ਬਰਗਰ ਕਿੰਗ
ਕਿੱਥੇ ਆ?
ਲੱਗੀ ਹੋਈ ਆ ਹਨਾ ਬਾਗੜੀ।
ਭੁੱਖ ਲੱਗੀ ਆ? ਲੈ ਵੀ ਬਣ ਗਈ ਗੱਲ। ਚੱਲ ਗਏ ਸੰਗ ਤੇ।
ਬਾਗੜੀ ਤਾਂ ਹਵਾ ਲੱਗਦੀ ਨਹੀਂ, ਮਗਰ ਮੂਹਰੇ ਬੈਠਾ ਬਾਈ।
ਉਹਦਾ ਮਗਰਾੜ ਚੌੜਾ ਚਾਹੀਦਾ। ਪੀ ਕੇ ਚਾਹ ਹੁਣ ਵਾਰੀ ਵਾਰੀ ਤੁਰੇ ਆਉਂਦੇ ਆ। ਤੇ ਹੁਣ ਪਤਾ ਨਹੀਂ ਮੋਟੇ ਨੂੰ ਕੀ ਹੋ ਗਿਆ, ਇਹ ਕਹਿੰਦਾ ਮੈਂ ਮੂਹਰੇ ਬਹਿ ਕੇ ਜਾਣਾ। ਲੈ ਵੀ ਮੰਜੀ ਸਾਹਿਬ ਰੁਕਣਾ ਸੀਗਾ ਅੱਜ ਨਾ, ਪਹਿਲਾਂ ਗਾਂ ਹੀ ਲੰਘ ਗਈ ਤਾਂ ਦੀ, ਬਾਕੀ ਤੋਂ ਬਹਿਣਾ ਟਰੈਕਟਰ ਥੱਲੇ ਲੰਘ ਜੂਗਾ। ਜੇ ਥੱਲੇ ਦੀ ਲੰਘ ਗਿਆ ਫਿਰ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਤਾਂ ਉੱਪਰ ਦੀ ਆਉਣਾ ਪੈਣਾ।
ਕਿੱਥੇ ਤੱਕ ਜੂਗਾ
ਇੱਥੋਂ ਦੀ ਕਿੱਥੋਂ ਲੰਘ ਜੂ, ਉੱਪਰ ਦੀ ਆਉਣਾ ਪੈਣਾ। ਚੱਲ ਕਹਿੰਦਾ ਚੋਪਰ ਦੀ ਗੰਢ ਪੈ ਗਈ, ਇੱਧਰ ਆਇਆ ਕੋਈ ਨਹੀਂ ਆਇਆ ਕੀ ਹੁੰਦਾ। ਓਏ ਚਾਨਣੇ ਲੈ, ਚਾਨਣ ਕਰਦਾ ਮੈਂ ਤੇਰੇ ਤੇ, ਤੇਰੇ ਤੇ ਮੈਂ ਚਾਨਣ ਕਰਦਾ। ਕੀ ਹੋ ਗਿਆ,
ਪਹਿਲਾਂ ਭੁੱਖੇ ਮਾਰਦੇ ਗੰਢ ਕਿਧਰ ਪੈਣ ਚੋਂ ਕੰਮ ਕਰਾਂ ਗੰਢ ਗੰਢ ਵਿੱਚ ਕੀ
ਕੀ ਹੋ ਗਿਆ ਨਵੀਂ? ਜਾ ਭਾਈ ਨਾ ਵੜਦੇ, ਉਹ ਕਾਚੂ ਹੈਗਾ ਮੇਰੇ ਕੋਲ, ਵੜਦੇ।
ਹਾਂ ਹਲੇ ਬੜ ਚ ਨਿੱਕ ਹੋਣਾ ਕਰੀ ਓਏ ਜੰਤਰੇ ਬਸ ਵਰਤੋਂ ਵਾਸਤੇ ਹੁੰਦੇ ਆ।
ਹਾਂ ਵੇ ਹੈਗਾ ਜੰਤਰ ਮੇਰੇ ਕੋਲ, ਵੜਦੇ। ਕਿਵੇਂ
ਲੰਗਰ ਛਕਣ ਆਏ ਆ ਤੁਸੀਂ, ਲੰਗਰਾਂ 'ਚ ਪਾਏ ਜਾਂਦੇ ਆ।
ਉਹ ਲੰਗਰ ਛਕ ਲੈ ਕੇ ਸਵੇਰ ਦੇ ਭੁੱਖੇ ਆ ਬਾਈ।
ਆਹ ਤਾਂ ਰੱਜਾ ਬਾਈ
ਇਹ ਬਾਈ ਭੁੱਜ ਗਿਆ, ਪਤਾ ਨਹੀਂ ਫਾਈਨਲ ਖੜਾਇਆ ਇਹਨੂੰ ਮੈਂ।
ਹੈ ਚਾਸ਼ਾ ਕੋ ਲੰਗਰ ਦਾ, ਬਾਕੀ ਸੰਗ ਤਾਂ ਸਾਰੀ ਤੁਰੀ ਆਉਂਦੀ ਆ।
ਫਾਈਨਲ ਖੇਡਣੇ ਸੀ ਸਾਰੇ ਭੁੱਜ ਗਏ, ਅੱਧਾ ਅੱਧੋ ਘੱਟ ਕਰਤਾ ਉਹ। ਆ ਵੇ ਆ ਗਏ।
ਮੋਟਾ ਲੀਡ ਮੋਟਾ ਲੀਡ ਕਰਦਾ ਕੱਲਾ ਇਹਨਾਂ ਨੂੰ ਸਾਰਿਆਂ ਨੂੰ।
ਚਾਹ ਪੀਣੀ ਤਾਂ ਗਾਂ ਲੰਗਰ ਆ, ਚਾਵਲ ਚੌਲਾਂ ਦੇ ਗਾਂ ਲੰਗਰ,
ਉਹ ਮੇਰੀ ਗੱਲ ਸੁਣ, ਚੌਲ ਖਾ ਚੌਲ ਖਾਣੇ ਚੌਲ ਅੱਗੇ ਹੀ ਆ ਥੋੜੇ ਜਿਹੇ।
ਤੇਰਾ ਢਿੱਡ ਭਰ ਜੂ।
ਭਰ ਲਾਂਗੇ ਇੱਥੇ।
ਮਨ ਮੇ ਮਨ ਮੇ ਲੱਡੂ ਫੂਟਾ,
ਚਲੋ ਆ ਜਾਓ।
ਚਲ ਆ ਜਾਓ, ਜਾਂਦੇ ਨੇ ਟਰੈਕਟਰ ਕੋਲੇ ਆ ਜਾਓ, ਉੱਥੇ
ਚਾਵਲ ਕਾ ਨਾਮ।
ਟਿੱਕੇ ਨੂੰ ਭਾ ਕੇ ਆਇਆ
ਛਕ ਲਓ, ਕੋਈ ਨਹੀਂ ਛਕ ਲਓ। ਬਾਈ ਜੀ ਨੇ ਹੋਰ ਪਾਸੇ ਲਵਾਤਾ ਪਹਿਲਾਂ ਟਰੈਕਟਰ। ਲੈ ਜਦੋਂ ਬਹਿ ਗਿਆ ਮੇਰੇ ਨਾਲ ਵੀ ਨਹੀਂ ਆਈ ਆ
ਭੁਲੇਖਾ ਪੈ ਜਾਂਦਾ ਬਾਈ, ਭੁਲੇਖਾ ਪੈ ਗਿਆ ਥੋੜਾ ਜਿਹਾ।
ਤੂੰ ਮੂੰਹ ਐ ਕਹਿੰਦਾ ਬਣਾ ਕੇ ਚਮਕੌਰ ਸਾਹਿਬ ਆ ਗਏ ਆਪਾਂ ਤੇ ਨਵੀਂ ਦੇ ਪੈ ਗਈ ਕਰ ਸਿਰ ਚ, ਕੀ ਕਰ ਸਿਰ ਚ।
ਉਹ ਖੋਖਲੜੀ ਜਾਂਦੀ ਹੈ ਯਾਰ।
ਨਹਾਉਂਦਾ ਨੀ ਜਦੋਂ।
ਸ਼ੈਂਪੂ ਮੰਗਿਆ, ਸ਼ੈਂਪੂ ਨਹੀਂ ਤੁਹਾਡੇ ਕੋਲ?
ਅੱਜ ਦਾ ਵਲੌਗ ਆਪਾਂ ਫਿਰ ਇੱਥੇ ਹੀ ਕਰ ਦਈਏ ਐਂਡ।
ਕਰਦਾ ਜੀ ਕਰਦਾ, ਸਵੇਰੇ ਆਪਾਂ ਇੱਥੇ ਹੀ ਫੇਰ ਮਿਲਾਂਗੇ।
ਸਵੇਰੇ ਆਪਾਂ ਇੱਥੋਂ ਚਾਲੇ ਪਾਵਾਂਗੇ ਫਤਿਹਗੜ੍ਹ ਸਾਹਿਬ ਨੂੰ।
ਹਾਂਜੀ।
ਤੇ ਉਹਦਾ ਮੂੰਹ ਹੀ ਨਹੀਂ ਆਉਂਦਾ ਨਵੀਂ ਵਿੱਚ। ਚਮਕੌਰ ਸਾਹਿਬ ਪਹੁੰਚ ਗਏ ਆਪਾਂ ਤੇ ਅੰਦਰ ਗੁਰਦੁਆਰੇ ਦੇ ਐਂਟਰ ਹੋ ਗਿਆ ਆਪਾਂ। ਟਰੈਕਟਰ ਜਿੱਥੇ ਅੱਗੇ ਖੜਦਾ ਉੱਥੇ ਹੀ ਖੜ ਗਿਆ ਫੇਰ। ਪਹਿਲਾਂ ਇਰਾਦਾ ਸੀ ਮੰਜੀ ਸਾਹਿਬ ਜਾਣ ਦਾ ਤੇ ਬੰਦੇ ਵਿੱਚ ਕੁਛ ਕੁ ਸਾਡਾ ਟਰੈਕਟਰ ਹੀ ਨਹੀਂ ਮੁੜਿਆ ਮੰਜੀ ਸਾਹਿਬ ਨੂੰ। ਉਹ ਕਹਿੰਦੇ ਆਉਂਦੇ ਹੋਏ ਆਵਾਂਗੇ ਉੱਧਰ ਦੀ।
ਮੈਂ ਵੀ ਨਹੀਂ ਕਰਿਆ ਉਧਰ ਨੂੰ, ਕਹਿੰਦਾ ਆਉਂਦੇ ਹੋਏ ਆਵਾਂਗੇ।
ਤੇ ਇੱਧਰ ਸਿਰ ਤੋਂ ਪਰਨਾ ਲਾਇਆ, ਕੀ ਚੱਕਰ ਆ?
ਹੁਣ ਲਿਆ ਬਾਈ ਜੀ, ਬੰਨ ਲੈਨੇ ਆ।
ਹੈਲੋ।
ਆ ਇੱਧਰ ਆ ਗਿਆ, ਬਸ ਹੋ ਗਿਆ ਕੰਮ ਇੱਧਰ ਤਾਂ।
ਇੱਧਰ ਵੀ ਲਿਆ।
ਤੇ ਟਰੈਕਟਰ ਆਪਣਾ ਅੱਗੇ ਥਾਂ ਹੀ ਖੜਾ।
ਹਾਂਜੀ ਬਾਈ,
ਮਿਲਦੇ ਆ ਸਵੇਰੇ
ਥੱਲੇ ਪੱਲੜ ਵੀ ਵਿਛਾਉਣਾ ਬਾਈ, ਐਂ ਗੱਦੇ ਥੋੜੀ ਵਿਛਾਉਣੇ ਆ।
ਤੇ ਆਪਣਾ ਬਲੌਗ ਵੇਖੋ ਵੱਧ ਤੋਂ ਵੱਧ, ਚੈਨਲ ਸਬਸਕ੍ਰਾਈਬ ਕਰ ਲਓ ਆਪਣਾ YouTube channel. ਤੇ ਆਪਾਂ ਉਹ ਆਈਡੀ ਲਿਖਾਤੀ ਤਾਂ ਉੱਪਰ ਚੈਨਲ ਦੀ। ਤੇ ਹਾਂ ਬਾਈ,
ਹਾਂਜੀ, ਅਬ ਕਰਦੇ ਆ ਤਿਆਰੀ ਪੈਣ ਪੂਣ ਦੀਆਂ ਥੱਲੇ।
ਅੱਛਾ ਕਿੰਨੇ ਆ ਬੰਦੇ ਤੇ ਥੱਲੇ ਪੈਣ ਵਾਲਾ ਹੁਣ? ਕਿਹੜੇ ਕਿਹੜੇ? ਤੇ ਘਰ ਵੇਖ ਲਓ ਇੱਧਰ, ਨਹਾਉਣਾ ਨਹੀਂ ਕਰਨਾ ਨਹੀਂ।
ਉਹ ਕੇਸ ਰੱਖ ਰਹੇ ਨਾ ਤਾਂ ਕਰਕੇ।
ਜਾ ਯਾਰ,
ਉਹ ਕੇਸ ਵੱਡੇ ਹੋਏ ਪਏ ਆ, ਕੇਸ
ਪਿਛਲੀ ਵਾਰ ਵੀ ਇਹਨੇ ਆਖਿਆ।
ਚੈਨਲ ਆਪਣਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬਹੁਤ ਬਹੁਤ ਧੰਨਵਾਦ ਆਪਣਾ ਬਲੌਗ ਵੇਖਦਾ, ਕਮੈਂਟ ਤੇ ਲਾਈਕ ਸ਼ੇਅਰ।
ਕਤਲ ਨਹੀਂ ਕਰਾਇਆ।
ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ।